ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ 16 ਫਰਵਰੀ 2025 ਤੇ ਟਾਈਮ ਕਰੀਬ 7:45 ਦੇ ਹੋਣ ਜਾ ਰਹੇ ਨੇ। ਗੱਲਬਾਤ ਮੀਂਹ ਗੜੇਮਾਰੀ ਦੀ ਕਰਾਂਗੇ ਤੇ ਆਉਣ ਵਾਲਾ ਪੱਛਮੀ ਸਿਸਟਮ ਹਲਕਾ ਰਹੂਗਾ ਜਾਂ ਦਰਮਿਆਨਾ ਰਹੂਗਾ, ਕਿਹੜੇ ਕਿਹੜੇ ਖੇਤਰਾਂ ਨੂੰ ਪ੍ਰਭਾਵਿਤ ਕਰੂਗਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਫਰਵਰੀ ਦੇ ਰਹਿੰਦੇ ਦਿਨਾਂ ਵਿੱਚ ਹੋਰ ਕਿੰਨੇ ਕੁ ਪੱਛਮੀ ਸਿਸਟਮ ਆ ਸਕਦੇ, ਉਹਦੇ ਬਾਰੇ ਵੀ ਇਸ ਲਾਈਵ ਅਪਡੇਟ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ। ਸੋ ਸ਼ੁਰੂਆਤ ਕਰਦੇ ਹਾਂ ਅੱਜ ਤੋਂ। ਅੱਜ ਜਾਂ ਬੀਤੇ ਕੱਲ ਦੀ ਗੱਲ ਕੀਤੀ ਜਾਵੇ ਤਾਂ ਬੀਤੀ ਕੱਲ ਵੀ ਹਲਕੀ ਬੱਦਲਵਾਈ ਪੰਜਾਬ ਦੇ ਅਸਮਾਨ ਤੋਂ ਗੁਜ਼ਰਦੀ ਰਹੀ ਆ, ਅੱਜ ਵੀ ਬੱਦਲਵਾਈ ਗੁਜ਼ਰਦੀ ਰਹੀ ਆ। ਬੀਤੀ ਕੱਲ ਵੀ ਤੜਕਸਾਰ ਥੋੜੇ ਬਹੁਤ ਖੇਤਰਾਂ 'ਚ ਕਿਤੇ ਕਿਣਮਿਣ ਜਾਂ ਛਿੜਕਾ ਛਰਾਟਾ ਦੇਖਣ ਨੂੰ ਮਿਲਿਆ ਸੀਗਾ, ਪਰ ਜ਼ਿਆਦਾਤਰ ਖੇਤਰਾਂ ਦੇ ਵਿੱਚ ਮੌਸਮ ਆ ਜਿਹੜਾ ਖੁਸ਼ਕ ਹੀ ਬਣਿਆ ਹੋਇਆ ਹੈਗਾ। ਗੁਜ਼ਰਦੀ ਬੱਦਲਵਾਈ ਨਾਲ ਦਿਨ ਤੇ ਰਾਤਾਂ ਦੀ ਹਲਕੀ ਗਰਮਾਹਟ ਜ਼ਰੂਰ ਵਧੀ ਆ, ਪਰ ਜਿੱਥੇ ਬੱਦਲਵਾਈ ਥੋੜੀ ਸੰਘਣੀ ਹੋ ਜਾਂਦੀ ਆ, ਉੱਥੇ ਦੁਪਹਿਰ ਵੇਲੇ ਹਲਕੀ ਠਾਰੀ ਮਹਿਸੂਸ ਜ਼ਰੂਰ ਹੁੰਦੀ ਆ, ਪਰ ਜ਼ਿਆਦਾਤਰ ਖੇਤਰਾਂ ਦੇ ਵਿੱਚ ਬੱਦਲਵਾਈ ਕਾਰਨ ਦਿਨ ਤੇ ਰਾਤਾਂ ਦਾ ਪਾਰਾ ਜਿਹੜਾ ਅੱਪ ਚੱਲ ਰਿਹਾ ਹੈਗਾ, ਮਤਲਬ ਕਿ ਦਿਨ ਤੇ ਰਾਤਾਂ 'ਚ ਹਲਕੀ ਗਰਮਾਹਟ ਲਗਾਤਾਰ ਬਣੀ ਹੋਈ ਤੇ ਅੱਗੇ ਵੀ ਇਸੇ ਤਰ੍ਹਾਂ ਜਿਹੜੀ ਬਰਕਰਾਰ ਰਹਿ ਸਕਦੀ ਹੈ। ਤੇ ਪੱਛਮੀ ਸਿਸਟਮ ਦੀ ਗੱਲ ਕੀਤੀ ਜਾਵੇ ਤਾਂ MJO ਜਿਹੜੀ ਹੁੰਦੀ ਹੈਗੀ ਹਿੰਦ ਮਹਾਸਾਗਰ ਦੇ ਵਿੱਚ ਦਾਖਲ ਹੋ ਚੁੱਕੀ ਹੈਗੀ। ਭਾਵੇਂ ਉਹ ਮਤਲਬ ਕਿ ਬਹੁਤੀ ਤਕੜੀ ਨਹੀਂ ਹੈਗੀ ਗੀ, ਮਤਲਬ ਕਿ ਮੱਧਮ ਜਿਹੀ ਤੀਬਰਤਾ ਰੱਖਦੀ ਹੋਈ ਉਹ ਹਿੰਦ ਮਹਾਸਾਗਰ 7-8 ਫੇਸ ਦੇ ਵਿੱਚ ਦਾਖਲ ਹੋ ਚੁੱਕੀ ਆ, ਜਿਹਦਾ ਕਰਕੇ ਆਉਂਦੇ ਦਿਨਾਂ ਦੇ ਵਿੱਚ ਪੱਛਮੀ ਸਿਸਟਮ, ਬੈਕ ਟੂ ਬੈਕ ਪੱਛਮੀ ਸਿਸਟਮ ਪਹਾੜੀ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦੇ ਆ। ਪਹਾੜਾਂ ਦੇ ਨਾਲ ਨਾਲ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਜਾਂ ਐਮਪੀ, ਯੂਪੀ ਤੱਕ ਵੀ ਮੈਦਾਨੀ ਖੇਤਰਾਂ 'ਚ ਵੀ ਪੱਛਮੀ ਸਿਸਟਮਾਂ ਦਾ ਜਿਹੜਾ ਅਸਰ ਮੀਂਹ ਗੜੇਮਾਰੀ ਨਾਲ ਦੇਖਣ ਨੂੰ ਮਿਲ ਸਕਦਾ ਗਾ। ਤਾਂ ਸੀਜ਼ਨ ਦਾ ਦੂਜਾ ਐਕਟਿਵ ਪੱਛਮੀ ਸਿਸਟਮ 19 ਤੇ 20 ਫਰਵਰੀ ਨੂੰ ਪੰਜਾਬ ਦੇ ਕੁਝ ਕੁ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ, ਹਰਿਆਣਾ ਦੇ ਕੁਝ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ ਤੇ ਰਾਜਸਥਾਨ ਦੇ ਕੁਝ ਖੇਤਰਾਂ ਨੂੰ ਜਿਹੜਾ ਮੀਂਹ ਗੜੇਮਾਰੀ ਨਾਲ ਪ੍ਰਭਾਵਿਤ ਕਰ ਸਕਦਾ ਗਾ। ਖਾਸ ਤੌਰ ਤੇ 19, 18 ਨੂੰ ਵੀ ਬੱਦਲਵਾਈ ਗੁਜ਼ਰਦੀ ਰਹਿਣੀ ਹੈ, ਕੱਲ ਵੀ ਕਿਤੇ ਕਿਤੇ 17 ਫਰਵਰੀ ਨੂੰ ਜਿਹੜੀ ਬੱਦਲਵਾਈ ਇਸੇ ਤਰ੍ਹਾਂ ਅਸਮਾਨ ਦੇ ਉੱਪਰੋਂ ਗੁਜ਼ਰਦੀ ਰਹਿਣੀ ਹੈਗੀ। 19 ਫਰਵਰੀ ਦੁਪਹਿਰ ਬਾਅਦ ਜਾਂ ਸ਼ਾਮ ਨੂੰ ਜਾਂ ਰਾਤ ਨੂੰ ਐਕਟੀਵਿਟੀ ਸ਼ੁਰੂ ਹੋ ਸਕਦੀ ਹੈਗੀ, ਗਰਜ ਚਮਕ ਵਾਲੇ ਬੱਦਲ ਬਣਨ ਦੀ ਸੰਭਾਵਨਾ ਰਹੂਗੀ 19 ਫਰਵਰੀ ਦੀ ਦੁਪਹਿਰ ਬਾਅਦ ਜਾਂ ਸ਼ਾਮ ਨੂੰ। ਕੁਝ ਕੁ ਖੇਤਰਾਂ ਤਾਂ 19 ਫਰਵਰੀ ਨੂੰ ਜਿਹੜੀ ਮੀਂਹ ਗੜੇਮਾਰੀ ਦੀ ਹਲਚਲ ਦੇਖਣ ਨੂੰ ਮਿਲ ਸਕਦੀ ਹੈ ਤੇ ਕੁਝ ਖੇਤਰਾਂ ਦੇ ਵਿੱਚ ਹਲਚਲ ਹੈ ਜਿਹੜੀ 20 ਫਰਵਰੀ ਨੂੰ ਦੇਖਣ ਨੂੰ ਮਿਲ ਸਕਦੀ ਹੈ। ਮਤਲਬ ਕਿ ਇੱਕ ਸਾਰ ਸਾਰੇ ਖੇਤਰਾਂ 'ਚ ਕਾਰਵਾਈ ਦੀ ਸੰਭਾਵਨਾ ਘੱਟ ਰਹੂਗੀ, ਪਰ ਫਿਰ ਵੀ ਜੇ ਦੋਨੇ ਦਿਨ ਹਲਚਲ ਹੁੰਦੀ ਹੈ, ਮਤਲਬ ਕਿ ਇੱਕ ਦਿਨ ਕੁਝ ਖੇਤਰਾਂ 'ਚ ਹਲਚਲ ਹੋਊਗੀ, ਇੱਕ ਦਿਨ ਕੁਝ ਖੇਤਰਾਂ 'ਚ ਹੋਊਗੀ, ਕੁੱਲ ਮਿਲਾ ਕੇ ਕਈ ਏਰੀਆ ਨੂੰ ਇਹ ਸਿਸਟਮ ਕਵਰ ਕਰ ਸਕਦਾ ਹਲਕੇ ਦਰਮਿਆਨੇ ਮੀਂਹ ਨਾਲ। ਮੀਂਹ ਇਹਦੇ ਵਿੱਚ ਹਲਕਾ ਤੇ ਦਰਮਿਆਨਾ ਹੋ ਸਕਦਾ, ਕਿਤੇ ਕਿਤੇ ਤੇਜ਼ ਝੱਟ ਜ਼ਰੂਰ ਲੱਗ ਸਕਦੀ ਹੈਗੀ ਇੱਕ ਦੋ ਖੇਤਰਾਂ ਦੇ ਵਿੱਚ, ਦੋ ਚਾਰ ਜ਼ਿਲ੍ਹਿਆਂ ਵਿੱਚ ਕਿਤੇ ਤੇਜ਼ ਝੱਟ ਜ਼ਰੂਰ ਲੱਗ ਸਕਦੀ ਆ। ਅਦਰਵਾਈਜ਼ ਜ਼ਿਆਦਾਤਰ ਖੇਤਰਾਂ ਦੇ ਵਿੱਚ ਮੀਂਹ ਦੀ ਤੀਬਰਤਾ ਜਿਹੜੀ ਉਹ ਹਲਕਾ ਦਰਮਿਆਨਾ ਹੀ ਹੋਊਗਾ। ਗਰਜ ਚਮਕ ਵਾਲੇ ਬੱਦਲ ਬਣ ਸਕਦੇ ਆ, ਕਿਉਂਕਿ ਹਾਈ ਕੈਪ ਇੰਡੈਕਸ ਜ਼ਿਆਦਾ ਹੋਣ ਦੇ ਕਾਰਨ ਗਰਜ ਚਮਕ ਵਾਲੇ ਬੱਦਲ ਜ਼ਿਆਦਾ ਬਣਨਗੇ, ਕਿਤੇ ਕਿਤੇ ਅਸਮਾਨੀ ਬਿਜਲੀ ਡਿੱਗਣ ਦੀਆਂ ਵੀ ਜਿਹੜੀਆਂ ਘਟਨਾਵਾਂ ਵਾਪਰ ਸਕਦੀਆਂ ਨੇ, ਕਿਉਂਕਿ ਹਾਈ ਕੈਪ ਇੰਡੈਕਸ ਜਦੋਂ ਜ਼ਿਆਦਾ ਹੁੰਦਾ, ਉਦੋਂ ਗਰਜ ਚਮਕ ਵਾਲੇ ਬੱਦਲ ਜਿਹੜੇ ਜ਼ਿਆਦਾ ਬਣਦੇ ਦਿਖਾਈ ਦਿੰਦੇ ਆ, ਜਿਹਦਾ ਕਰਕੇ ਕਿਤੇ ਕਿਤੇ ਅਸਮਾਨੀ ਬਿਜਲੀ ਡਿੱਗਣ ਦੇ ਚਾਂਸ ਵੀ ਰਹਿਣਗੇ। ਤੇ ਦੋ ਚਾਰ ਜ਼ਿਲ੍ਹਿਆਂ ਦੇ ਵਿੱਚ ਕਿਤੇ ਕਿਤੇ ਹਲਕੀ ਗੜੇਮਾਰੀ, ਮੋਟੇ ਆਕਾਰ ਦੇ, ਦਰਮਿਆਨੇ ਜਿਹੇ ਆਕਾਰ ਦੀ ਮੋਟੀ ਗੜੇਮਾਰੀ ਵੀ ਜਿਹੜੀ ਪੰਜਾਬ, ਹਰਿਆਣਾ, ਰਾਜਸਥਾਨ ਦੇ ਕਿਤੇ ਕਿਤੇ ਜਿਹੜੀ ਗੜੇਮਾਰੀ ਦੇਖਣ ਨੂੰ ਮਿਲ ਸਕਦੀ ਹੈ। ਹੇਲ ਸਟਾਰਮ ਐਕਟੀਵਿਟੀ ਜਿਹੜੀ ਪੰਜਾਬ ਦੇ ਥੋੜੇ ਬਹੁਤ ਖੇਤਰਾਂ ਵਿੱਚ ਵੀ ਦੇਖਣ ਨੂੰ ਮਿਲ ਸਕਦੀ ਹੈ, ਇਦਾਂ ਦੀ ਪੋਸੀਬਿਲਿਟੀ ਜਾਪ ਰਹੀ ਹੈਗੀ। ਮਤਲਬ ਕਿ 19 ਫਰਵਰੀ ਦੁਪਹਿਰ ਬਾਅਦ ਜਾਂ ਸ਼ਾਮ ਨੂੰ ਇਹ ਸਿਸਟਮ ਉੱਤਰੀ ਰਾਜਸਥਾਨ ਤੋਂ ਸ਼ੁਰੂ ਹੋਊਗਾ, ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਆ ਜਿਹੜਾ, ਤੇ ਹੌਲੀ ਹੌਲੀ ਉਹ ਜਿਹੜਾ ਹਰਿਆਣਾ ਤੇ ਪੰਜਾਬ ਨੂੰ ਕਵਰ ਕਰੂਗਾ। ਬੱਦਲ ਜਿਹੜਾ ਮੀਂਹ ਵਾਲੇ ਬੱਦਲ ਹੋਣਗੇ, ਉਹ ਰਾਜਸਥਾਨ ਤੋਂ ਜਿਹੜੇ ਪੰਜਾਬ ਵੱਲ ਨੂੰ ਦਾਖਲ ਹੋਣਗੇ। ਮੱਧਮ ਜਿਹੇ ਦਰਜੇ ਦਾ ਐਕਟਿਵ ਪੱਛਮੀ ਸਿਸਟਮ ਆ ਇਹ, ਬਹੁਤਾ ਤਕੜਾ ਵੀ ਨਹੀਂ ਹੈਗਾ ਤੇ ਬਹੁਤਾ ਹਲਕੇ 'ਚ ਵੀ ਨਹੀਂ ਲੈ ਸਕਦੇ ਸਿਸਟਮ ਨੂੰ, ਪਰ ਫਿਰ ਵੀ ਕਈ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਦੇ ਸਕਦਾ। ਗਰਜ ਚਮਕ ਕਈ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈਗੀ। ਤੇ 20 ਫਰਵਰੀ ਨੂੰ ਤੇਜ਼ ਪੁਰੇ ਦੀਆਂ ਹਵਾਵਾਂ ਜਿਹੜੀਆਂ ਅਰਬ ਸਾਗਰ ਤੋਂ ਨਮੀ ਲੈ ਕੇ ਪੰਜਾਬ ਤੱਕ ਪਹੁੰਚਣਗੀਆਂ, ਜਿਹਦਾ ਕਰਕੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਦੀ ਸੰਭਾਵਨਾ ਰਹੂਗੀ ਤੇ ਕਿਤੇ ਕਿਤੇ ਗੜੇਮਾਰੀ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ, ਕਿਉਂਕਿ ਇਸ ਸਿਸਟਮ ਨੂੰ ਬੰਗਾਲ ਦੀ ਖਾੜੀ ਤੋਂ ਤਾਂ ਘੱਟ ਹੀ ਸਪੋਰਟ ਮਿਲੂਗੀ, ਪਰ ਅਰਬ ਸਾਗਰ ਤੋਂ ਜਿਹੜੀਆਂ ਨਮੀ ਵਾਲੀਆਂ ਹਵਾਵਾਂ ਰਾਜਸਥਾਨ ਹੋ ਕੇ ਪੰਜਾਬ ਤੱਕ ਪਹੁੰਚਣਗੀਆਂ, ਜਿਹਦਾ ਕਰਕੇ ਬਹੁਤੇ ਖੇਤਰਾਂ ਵਿੱਚ, ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ, ਹਰਿਆਣਾ ਦੇ ਬਹੁਤੇ ਇਲਾਕਿਆਂ ਵਿੱਚ, ਰਾਜਸਥਾਨ ਦੇ ਬਹੁਤੇ ਇਲਾਕਿਆਂ ਵਿੱਚ ਇੱਕ ਅੱਧੀ ਮੀਂਹ ਦੀ ਝੱਟ ਜਿਹੜੀ ਬਹੁਤੇ ਖੇਤਰਾਂ ਵਿੱਚ ਲੱਗ ਸਕਦੀ ਹੈਗੀ। ਉਸ ਤੋਂ ਬਾਅਦ 21, 22, 23 ਫਰਵਰੀ ਨੂੰ ਮੌਸਮ ਜ਼ਿਆਦਾਤਰ ਖੇਤਰਾਂ ਵਿੱਚ ਖੁਸ਼ਕ ਰਹਿ ਸਕਦਾ, ਪਰ ਬੱਦਲਵਾਈ ਫੇਰ ਵੀ ਲੰਘਦੀ ਰਹਿਣੀ ਆ ਪੰਜਾਬ ਦੇ ਅਸਮਾਨ ਦੇ ਉੱਪਰ, ਮਤਲਬ ਕਿ ਬੱਦਲਵਾਈ ਦੀ ਆਵਾਜਾਈ ਲਗਾਤਾਰ ਆਉਂਦੇ ਦਿਨਾਂ ਦੇ ਵਿੱਚ ਬਣੀ ਰਹਿਣੀ ਹੈਗੀ, ਇੱਕ ਅੱਧਾ ਦਿਨ ਛੱਡ ਕੇ। ਉਸ ਤੋਂ ਬਾਅਦ ਵੀ ਜੇ ਗੱਲ ਕੀਤੀ ਜਾਵੇ ਤਾਂ 25, 26, 27 ਫਰਵਰੀ ਲਾਗੇ ਵੀ ਇੱਕ ਜਿਹੜਾ ਸਿਸਟਮ ਆ ਸਕਦਾ, ਖਾਸ ਕਰਕੇ 24 ਨੂੰ ਵੀ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਬਣਨਗੇ। 25, 26 ਫਰਵਰੀ ਨੂੰ ਵੀ ਇੱਕ ਪੱਛਮੀ ਸਿਸਟਮ ਆ ਸਕਦਾ। ਕੁੱਲ ਮਿਲਾ ਕੇ ਕਿਹਾ ਜਾਵੇ ਫਰਵਰੀ ਦੇ ਰਹਿੰਦੇ ਦਿਨਾਂ ਵਿੱਚ ਹੁਣ MJO ਜਦੋਂ ਹਿੰਦ ਮਹਾਸਾਗਰ ਦੇ ਦਾਖਲ ਹੋ ਚੁੱਕੀ ਹੈਗੀ ਐਕਟਿਵ ਪੜਾਅ ਦੇ ਵਿੱਚ, ਬਹੁਤੀ ਐਕਟਿਵ ਨਹੀਂ ਹੈਗੀ ਪਰ ਮੱਧਮ ਤੀਬਰਤਾ ਦੀ ਐਕਟੀਵਿਟੀ ਉਹਦੇ ਵਿੱਚ ਹੈਗੀ ਹੈਗੀ, ਜਿਹਦਾ ਕਰਕੇ ਆਉਂਦੇ ਦਿਨਾਂ ਦੇ ਵਿੱਚ ਬੈਕ ਟੂ ਬੈਕ ਪੱਛਮੀ ਸਿਸਟਮ 2-4 ਦਿਨਾਂ ਦੇ ਵਕਫੇ ਤੋਂ ਆਉਂਦੇ ਦਿਖਾਈ ਦੇ ਸਕਦੇ, ਜਿਹਦਾ ਕਰਕੇ ਫਰਵਰੀ ਦੇ ਰਹਿੰਦੇ ਦਿਨਾਂ ਵਿੱਚ ਜਾਂ ਮਾਰਚ ਮਹੀਨੇ ਦੇ ਪਹਿਲੇ ਅੱਧ ਦੇ ਵਿੱਚ ਆਮ ਨਾਲੋਂ ਜ਼ਿਆਦਾ ਪੱਛਮੀ ਸਿਸਟਮ ਦਸਤਕ ਦੇਣਗੇ ਤੇ ਆਮ ਨਾਲੋਂ ਜ਼ਿਆਦਾ ਮੀਂਹ ਗੜੇਮਾਰੀ ਦੀ ਐਕਟੀਵਿਟੀ ਜਿਹੜੀ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਬਹੁਤੇ ਖੇਤਰਾਂ ਵਿੱਚ ਵੇਖਣ ਨੂੰ ਮਿਲ ਸਕਦੀ ਹੈਗੀ। ਤੇ ਕਿਸਾਨ ਵੀਰ ਪਾਣੀ ਲਾ ਰਹੇ ਆ, ਕਣਕਾਂ ਨੂੰ ਪਾਣੀ ਲਾ ਸਕਦੇ ਆ, ਕਿਉਂਕਿ ਹੁਣ ਆਪਣੇ ਕੋਲ ਹੋਰ ਕੋਈ ਚਾਰਾ ਨਹੀਂ ਹੈਗਾ। ਜਿਹੜਾ ਪਾਣੀ ਹੁੰਦਾਗਾ ਫਸਲਾਂ ਨੂੰ ਮੇਨ ਹੁੰਦਾਗਾ। ਆਉਂਦੇ ਦਿਨਾਂ ਵਿੱਚ ਅਗਲੇ 2 ਕੁ ਦਿਨ, ਹਲੇ 3 ਦਿਨ ਗਰਮਾਹਟ ਰਹੂਗੀ, ਜਿਹਦਾ ਕਰਕੇ ਕਣਕਾਂ ਨੂੰ, ਫਸਲ ਨੂੰ ਆਪਣੀ ਨੂੰ ਪਾਣੀ ਦੀ ਲੋੜ ਹੈਗੀ ਹੈਗੀ। ਹਲੇ ਕਣਕਾਂ ਬੱਲੀ ਤੇ ਨਹੀਂ ਹੈਗੀਆਂ, ਜਿਹਦਾ ਕਰਕੇ ਜ਼ਿਆਦਾ ਨੁਕਸਾਨ ਦੀ ਸ਼ੰਕਾ ਨਹੀਂ ਹੈਗੀ। ਪਾਣੀ ਕਣਕਾਂ ਦੀ ਇਸ ਟਾਈਮ ਲੋੜ ਆ ਤਾਂ ਪਾਣੀ ਜ਼ਰੂਰ ਲਾਉਣਾ ਚਾਹੀਦਾ ਫਸਲਾਂ ਨੂੰ, ਭਾਵੇਂ ਹਲਕਾ ਪਾਣੀ ਲਾਓ ਤੁਸੀਂ। ਤਾਂ ਇਹੀ ਅਪਡੇਟ ਆ ਜੀ। ਬਾਕੀ ਕੋਈ ਵੀ ਫੀਡਬੈਕ ਦੇਣਾ ਚਾਹੁੰਦੇ ਹੋ, ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਕਿ ਮੋਟੀ ਜਿਹੀ ਗੱਲ ਇਹ ਹੈਗੀ, ਅਗਲੇ 2-3 ਦਿਨ ਮੌਸਮ ਜਿਹੜਾ ਖੁਸ਼ਕ ਰਹਿ ਸਕਦਾ, ਪਰ ਗੁਜਰਦੀ ਬੱਦਲਵਾਈ ਨਾਲ ਦਿਨ ਤੇ ਰਾਤਾਂ ਦਾ ਪਾਰਾ ਅਪ ਹੀ ਰਹੂਗਾ ਤੇ 19-20 ਫਰਵਰੀ ਨੂੰ ਪੰਜਾਬ, ਹਰਿਆਣਾ, ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਗਰਜ ਚਮਕ ਨਾਲ ਦੇਖਣ ਨੂੰ ਮਿਲ ਸਕਦੀ ਹੈ ਤੇ ਕਿਤੇ ਕਿਤੇ ਗੜੇਮਾਰੀ ਵੀ ਦੇਖਣ ਨੂੰ ਮਿਲ ਸਕਦੀ ਹੈ। ਉਸ ਤੋਂ ਬਾਅਦ 25, 26, 27 ਫਰਵਰੀ ਲਾਗੇ ਵੀ ਇੱਕ ਪੱਛਮੀ ਸਿਸਟਮ ਜਿਹੜਾ ਪੰਜਾਬ ਨੂੰ ਤੇ ਸਮੁੱਚੇ ਉੱਤਰ ਭਾਰਤ ਨੂੰ ਜਿਹੜਾ ਪ੍ਰਭਾਵਿਤ ਕਰ ਸਕਦਾ ਗਾ। ਸੋ ਇੰਨੀ ਕੁ ਅਪਡੇਟ ਸੀ, ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।